ਪੰਜਾਬ ਦੇ ਵਿੱਚ 1 ਅਗਸਤ ਤੋਂ ਮੋਟਰ ਵਹੀਕਲ ਐਕਟ ਨੂੰ ਲੈ ਕੇ ਪੰਜਾਬ ਪੁਲਿਸ ਹੁਣ ਸੜਕਾਂ ਤੇ ਵਿਖੇਗੀ। ਜੋ ਘੱਟ ਉਮਰ ਦੇ ਨੌਜਵਾਨ ਹੁਣ ਆਪਦੇ ਘਰੋਂ ਵਹੀਕਲ ਲੈ ਕੇ ਨਿਕਲਣਗੇ, ਪਰ ਹੁਣ ਪੁਲਿਸ ਦਾ ਸਾਹਮਣਾ ਦੇਖਣਾ ਪੈ ਸਕਦਾ, 3 ਸਾਲ ਦੀ ਸਜ਼ਾ ਤੇ 25,000 ਰੁਪਏ ਜੁਰਮਾਨਾ। ਇਸ ਵਿਸ਼ੇ ਨੂੰ ਲੈ ਕੇ ਨਾਭਾ ਕੋਤਵਾਲੀ ਦੇ ਇੰਚਾਰਜ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੀ ਤਿਆਰੀ ਹੈ? ਕੱਲ੍ਹ 1 ਅਗਸਤ ਤੱਕ ਕਹਿੰਦੇ ਬੜੀ ਸਖਤ ਪੁਲਿਸ ਚੌਂਕਾਂ ਤੇ ਸੜਕਾਂ ਤੇ ਨਜ਼ਰ ਆ ਸਕਦੀ ਹੈ।
ਹਾਂਜੀ, ਬਿਲਕੁਲ। ਸੀਨੀਅਰ ਅਫਸਰਾਂ ਦੇ ਡਾਇਰੈਕਸ਼ਨ ਦੇ ਮੁਤਾਬਿਕ 1 ਅਗਸਤ ਤੋਂ ਜਿੰਨੇ ਵੀ ਮਾਈਨਰ ਗੱਡੀਆਂ ਚਲਾਉਂਦੇ ਜਾਂ ਮੋਟਰਸਾਈਕਲ ਚਲਾਉਂਦੇ ਫੜੇ ਗਏ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਭਾਰੀ ਜੁਰਮਾਨਾ ਅਤੇ ਉਹਨਾਂ ਦੇ ਪੇਰੈਂਟਸ ਤੱਕ ਨੂੰ ਸਜ਼ਾ ਝੱਲਣੀ ਪੈ ਸਕਦੀ ਹੈ। ਇਸ ਕਰਕੇ ਇਹਨਾਂ ਦੇ ਪੇਰੈਂਟਸ ਨੂੰ ਵੀ ਬੇਨਤੀ ਹੈ ਕਿ ਵੀ ਇਹ ਚੀਜ਼ ਨੂੰ ਇਨਸ਼ੋਰ ਕਰਨ, ਉਹਨਾਂ ਦੇ ਮਾਈਨਰ ਬੱਚੇ ਕੋਈ ਵਹੀਕਲ 'ਤੇ ਬਾਹਰ ਨਾ ਨਿਕਲਣ।
ਬਿਲਕੁਲ, ਨਾਭਾ ਦੇ ਵਿੱਚ ਕਾਫੀ ਦੇਖਿਆ ਜਾ ਸਕਦਾ ਕਿ ਕੋਤਵਾਲੀ ਆ, ਸ਼ਹਿਰ ਦੇ ਵਿੱਚ ਆ, ਕਿੱਥੇ ਕਿੱਥੇ ਨਾਕਾਬੰਦੀ ਕੀਤੀ ਜਾਊ? ਕੋਈ ਸਕੂਲਾਂ ਨੂੰ ਕੋਈ ਸੁਚੇਤ ਕੀਤਾ ਗਿਆ ਤੁਹਾਡੇ ਵੱਲੋਂ ਹੁਣ ਤੱਕ?
ਜਨਰਲੀ ਅਸੀਂ ਸਕੂਲਸ ਨੂੰ ਟਾਰਗੇਟ ਕੀਤਾ ਕਿ ਸਕੂਲ ਜਾਣ ਵਾਲੇ ਬੱਚੇ ਅਕਸਰ ਪਾਇਆ ਗਿਆ ਕਿ ਗੱਡੀਆਂ 'ਤੇ ਮੋਟਰਸਾਈਕਲਾਂ 'ਤੇ ਆਉਂਦੇ ਨੇ, ਜਿਹੜੇ ਕਿ ਉਹਨਾਂ ਕੋਲ ਨਾ ਤਾਂ ਲਾਇਸੈਂਸ ਹੁੰਦਾ, ਨਾ ਹੀ ਉਹਨਾਂ ਦੀ ਏਜ ਹੈਗੀ ਹੈ। ਅਤੇ ਉਹਨਾਂ ਦੇ ਪੇਰੈਂਟਸ ਨੂੰ ਅਤੇ ਸਕੂਲ ਦੇ ਅਥਾਰਟੀਜ਼ ਨੂੰ ਇਹ ਰਿਕੁਐਸਟ ਹੈ ਕਿ ਬੱਚਿਆਂ ਨੂੰ ਇਨਕਰੇਜ ਕਰਨ ਕਿ ਉਹ ਪੈਦਲ ਜਾਂ ਸਕੂਟਰ ਮੋਟਰਸਾਈਕਲ 'ਤੇ ਨਾ ਆਉਣ, ਪੈਦਲ ਆਉਣ ਜਾਂ ਸਾਈਕਲ 'ਤੇ ਆਉਣ। ਅਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਇਹੀ ਰਿਕੁਐਸਟ ਹੈ, ਕਿਉਂਕਿ ਜੁਰਮਾਨੇ ਬਹੁਤ ਜ਼ਿਆਦਾ ਵੱਧ ਗਏ ਨੇ ਅਤੇ ਸੋਚ ਸਮਝ ਕੇ ਹੀ ਆਪਦੇ ਬੱਚਿਆਂ ਨੂੰ ਕੋਈ ਵਹੀਕਲ ਦਿੱਤਾ ਜਾਵੇ।
ਬਿਲਕੁਲ, ਜੇ ਅੱਜ ਦਾ ਸਮਾਂ ਦੇਖਿਆ ਜਾਵੇ, ਹਰ ਬੱਚੇ ਦੀ ਜੇਬ ਦੇ ਵਿੱਚ ਮੋਬਾਇਲ ਆ, ਮੋਬਾਇਲ ਦੇ ਵਿੱਚ ਹਰ ਇੱਕ ਰਾਜਨੀਤਿਕ ਦਾ ਫੋਨ ਵੀ ਐਡ ਆ। ਕਿਤੇ ਇਹ ਤਾਂ ਨਹੀਂ ਹੋਊਗਾ ਵੀ ਪੁਲਿਸ ਦੇ ਕੰਨ ਉਧਰ ਫੋਨ ਲੱਗਿਆ ਹੋਵੇ, ਕਾਨੂੰਨ ਦੀ ਉਲੰਘਣਾ ਹੋ ਰਹੀ ਹੈ ਇੱਕ ਪਾਸੇ?
ਨਹੀਂ, ਬਿਲਕੁਲ ਨਹੀਂ ਜੀ। ਇਸ ਵਾਰ ਬੜੇ ਸਟ੍ਰਿਕਟ ਇੰਸਟਰਕਸ਼ਨਸ ਨੇ ਸੀਨੀਅਰ ਅਫਸਰਾਂ ਵੱਲੋਂ, ਐਸਐਸਪੀ ਸਾਹਿਬ ਪਟਿਆਲਾ ਤੋਂ ਵੀ, ਕਿ ਜਿੰਨੇ ਵੀ ਇਹ ਟਰੈਫਿਕ ਦੇ ਐਕਸੀਡੈਂਟ ਹੁੰਦੇ ਨੇ ਅਤੇ ਮਾਈਨਰ ਬੱਚਿਆਂ ਦੇ ਚਲਾਨ ਕਰਕੇ ਬਹੁਤ ਜ਼ਿਆਦਾ ਐਕਸੀਡੈਂਟ ਪਿੱਛੇ ਪਾਸਟ 'ਚ ਪਾਏ ਗਏ ਨੇ, ਅਤੇ ਉਹ ਚੀਜ਼ ਨੂੰ ਘਟਾਉਣ ਵਾਸਤੇ ਅਤੇ ਜਨਰਲ ਪਬਲਿਕ ਦੀ ਸੇਫਟੀ ਵਾਸਤੇ ਹੀ ਇਹ ਸਟੈਪ ਲਿਆ ਗਿਆ ਅਤੇ ਇਨਸ਼ੋਰ ਕੀਤਾ ਜਾਊਗਾ ਕਿ ਕਿਸੇ ਦੀ ਵੀ ਕੋਈ ਸਿਫਾਰਸ਼ ਨਾ ਸੁਣੀ ਜਾਵੇ।
ਕਿੰਨਾ ਕੁ ਆਈਡੀਆ, ਕੱਲ੍ਹ ਨੂੰ ਕਿੰਨੇ ਕੁ ਚਲਾਨ ਕੱਟੇ ਜਾ ਸਕਦੇ ਨੇ? ਕੱਲ੍ਹ ਨੂੰ ਪੁਲਿਸ ਵੱਲੋਂ ਕਿੰਨੇ ਵਜੇ ਸ਼ੁਰੂਆਤ ਕੀਤੀ ਜਾਊਗੀ? ਕਿਉਂ ਸਕੂਲਾਂ ਦਾ ਸਮਾਂ ਜਿਹੜਾ ਮਾਰਨਿੰਗ ਸਵੇਰੇ 7:30 ਵਜੇ ਤੋਂ ਸ਼ੁਰੂ ਹੋ ਜਾਂਦਾ।
ਹਾਂਜੀ, ਬੇਸਿਕਲੀ ਅਸੀਂ ਸਕੂਲਸ ਨੂੰ ਟਾਰਗੇਟ ਕਰਦੇ ਹੋਏ ਅਰਲੀ ਮਾਰਨਿੰਗ ਸਕੂਲਸ ਦੇ ਸ਼ੁਰੂ ਅਤੇ ਛੁੱਟੀ ਵੇਲੇ ਸਕੂਲਾਂ ਦੇ ਆਲੇ ਦੁਆਲੇ ਅਤੇ ਫਿਰ ਮੇਜਰ ਜਿੱਥੇ ਪਬਲਿਕ ਦਾ ਇਕੱਠ ਹੁੰਦਾ, ਕਰਾਊਡ ਏਰੀਆਜ਼, ਉੱਥੇ ਟਾਰਗੇਟ ਕਰਾਂਗੇ, ਨਾਕਾਬੰਦੀ ਕਰਕੇ ਇਹ ਚੀਜ਼ ਨੂੰ ਇਨਸ਼ੋਰ ਕਰਾਵਾਂਗੇ।
ਕਿੰਨੀ ਕੁ ਫੋਰਸ ਆ ਜਿਹੜੀ ਕੋਤਵਾਲੀ ਦੇ ਵਿੱਚ ਜਾਂ ਨਾਭਾ ਟ੍ਰੈਫਿਕ ਦੇ ਮੁਲਾਜ਼ਮ ਨੇ ਜਿਹੜੇ, ਕਿੰਨੇ ਕੁ ਨੇ ਨਾਭਾ ਦੇ ਵਿੱਚ?
ਸਮੁੱਚਾ ਟ੍ਰੈਫਿਕ ਨਾਭਾ ਅਤੇ ਕੋਤਵਾਲੀ ਨਾਭਾ ਦੀ ਪੁਲਿਸ ਫੋਰਸ ਇਹ ਚੀਜ਼ ਨੂੰ ਇਨਸ਼ੋਰ ਕਰਾਊਗੀ।
ਆ ਬਿਲਕੁਲ, ਜਿਹੜੀ ਗੱਲ ਸਾਡੇ ਨਾਲ ਗੱਲਬਾਤ ਕੀਤੀ ਹੈ, ਅੱਜ ਪੁਲਿਸ ਬਹੁਤ ਵੱਡਾ ਦਾਅਵਾ ਕਰ ਰਹੀ ਹੈ, ਪਰ ਕੱਲ੍ਹ ਨੂੰ ਜਦੋਂ 1 ਅਗਸਤ ਹੋ ਜਾਣਾ, ਸਵੇਰੇ 7:30 ਵਜੇ ਔਰ ਛੁੱਟੀ ਦੇ ਟਾਈਮ 2 ਵਜੇ ਨਾਕਾਬੰਦੀਆਂ ਜਿਹੜੀਆਂ ਕੀਤੀਆਂ ਜਾਣਗੀਆਂ, ਕਿਉਂਕਿ ਸਕੂਲਾਂ ਲੱਗਣ ਦਾ ਸਮਾਂ ਤੇ ਛੁੱਟੀ ਦਾ ਸਮਾਂ ਦੇਖਿਆ ਜਾਣਾ, ਉਦੋਂ ਬੱਚੇ ਨੇ ਜਿਹੜੇ ਮਾਪੇ ਦੇ ਕੇ ਆਪਦੇ ਬੱਚਿਆਂ ਨੂੰ ਵਹੀਕਲ ਭੇਜਦੇ ਨੇ, ਪਰ ਉਹ ਕੱਲ੍ਹ ਦਾ ਸਮਾਂ ਦੱਸਿਆ ਜਾਵੇਗਾ ਕਿ ਕਿੰਨੀ ਕੁ ਸਖਤਾਈ ਆ ਜਿਹੜੀ ਪੰਜਾਬ ਪੁਲਿਸ ਜਾਂ ਨਾਭਾ ਪੁਲਿਸ ਵਰਤੇਗੀ, ਜੇ ਉਹ ਆਪਣੇ ਸਾਈਕਲਾਂ ਤੇ ਆਉਣਗੇ ਜਾਂ ਜੋ ਸਕੂਲਾਂ ਵੱਲੋਂ ਟਰਾਂਸਪੋਰਟ ਲਗਾਈ ਗਈ ਆ ਉਹਨਾਂ ਤੇ ਆਉਣਗੇ, ਉਹ ਕੱਲ੍ਹ ਵਾਲਾ ਦਿਨ ਹੀ ਦੱਸੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।